ਮਰਨ ਵਰਤ ਰੱਖਿਆ ਉਹਨਾਂ ਨੇ, ਅਠੱਤੀਵਾਂ ਦਿਨ ਹੋ ਗਿਆ, ਉਨਤਾਲੀਵਾਂ ਦਿਨ ਹੋ ਗਿਆ। ਮਤਲਬ ਕੋਈ ਪਰਵਾਹ ਹੀ ਨਹੀਂ ਕਰਦੇ। ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਬਈ ਗੱਲਬਾਤ ਕਰੋ, ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ, ਸਾਰੀਆਂ ਮੰਗਾਂ ਜਿਹੜੀਆਂ ਉਹ ਚਾਹੇ ਉਹ ਇਹਨਾਂ ਦੋਨੇ ਫੋਰਮਾਂ ਦੀਆਂ, ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ, ਜਿੰਨੇ ਵੀ ਨੇ, ਮੰਗਾਂ ਕਾਮਨ ਹੀ ਨੇ, ਮੰਗਾਂ ਸਾਰੀਆਂ ਸੇਮ ਨੇ। ਜਥੇਬੰਦੀ ਜਾਂ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ, ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ, ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ? ਮਾਨਯੋਗ ਸੁਪਰੀਮ ਕੋਰਟ ਵਿੱਚ ਆਈ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ Punjab ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅੱਜ ਪੰਜਾਹ ਡਾਕਟਰ, ਹਰ ਵਕਤ ਪੰਜਾਹ ਡਾਕਟਰ ਉੱਥੇ ਡਿਊਟੀ ਤੇ ਤੈਨਾਤ ਨੇ। ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ, ਉੱਥੋਂ ਪੰਜ ਸੌ ਮੀਟਰ, ਸਾਢੇ ਪੰਜ ਸੌ ਮੀਟਰ ਤੇ ਇੱਕ ਹਵੇਲੀ ਨਾਂ ਦਾ ਢਾਬਾ ਸੀਗਾ, ਉਹਨੂੰ ਅਸੀਂ ਹਸਪਤਾਲ 'ਚ ਕਨਵਰਟ ਕਰ ਰੱਖਿਆ। ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ, ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਮੈਂ ਡੱਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸੰਘਰਸ਼ ਲੰਬਾ ਚੱਲੂਗਾ, ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ੍ਹ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ, ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ। ਤੇ ਇਸ ਗੱਲ ਤੋਂ ਅਸੀਂ, ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੀ ਉੱਥੋਂ, ਕਿਉਂ ਜੀ? ਨਾ ਤਾਂ ਉਹ ਕੋਈ ਹਿੰਸਕ ਹੋ ਰਹੇ ਨੇ, ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚਿੰਗਾੜੀ ਭੜਕ, ਕੋਈ ਪ੍ਰੋਬਲਮ ਨਹੀਂ ਜੀ। ਹਾਂ, ਸਾਡੀ ਟੈਰੀਟਰੀ 'ਚ ਬੈਠੇ ਨੇ, ਪਰ ਇਹ ਗੱਲਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ। ਸਾਰੇ ਸਟੇਕ ਹੋਲਡਰਸ ਨੂੰ ਬੁਲਾ ਲਓ, ਗੱਲ ਕਰ ਲਓ। ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵ ਗੁਰੂ ਬਣ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ, ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ, ਆਹ ਤਾਂ ਕਿਸੇ ਆਪਣੀ ਨੇ, ਬਗਾਨੇ ਤਾਂ ਨਹੀਂ ਕੋਈ, ਇਹਨਾਂ ਨਾਲ ਤਾਂ ਗੱਲ ਕਰ ਲਓ। ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ Punjab ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, Punjab ਸਰਕਾਰ ਦੀ ਜ਼ਿੰਮੇਵਾਰੀ ਹੈ ਜੀ। ਉਹ ਜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ, ਉਹਨਾਂ ਨਾਲ ਤਾਂ Punjab ਸਰਕਾਰ ਦਾ ਇੱਕ ਵੀ ਉਹ ਨਹੀਂ ਹੈਗਾ। ਮੈਂ ਤਾਂ ਇਹ ਇਹਨਾਂ ਸਾਰੀਆਂ ਯੂਨੀਅਨਸ ਨਾਲ ਅੱਠ ਅੱਠ ਘੰਟਿਆਂ ਦੀ ਗੱਲਬਾਤ Punjab ਭਵਨ 'ਚ, ਕਦੇ ਕਦੇ ਛੱਬੀ ਸੈਕਟਰ ਵਾਲੇ ਭਵਨ 'ਚ ਮੈਂ ਤਾਂ ਕਰਦਾ ਰਹਿੰਦਾ, ਚਾਹੇ ਗੰਨੇ ਦੀ ਫਸਲ ਦਾ ਹੋਵੇ, ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ, ਡੀਏਪੀ ਦੀ ਕੋਈ, ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ। ਇਸ ਵਕਤ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ, ਉਹ ਮੱਧ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ, ਮੱਧ ਪ੍ਰਦੇਸ਼ 'ਚ ਵੀ ਮਾਲਵਾ ਹੈ, ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਹਦਾ ਨਾਮ ਮਾਲਵਾ, ਮਾਲਵੇ ਦਾ ਮਤਲਬ ਉਪਜਾਊ। ਉਹਨਾਂ ਨੂੰ ਪਤਾ, ਉਹ ਮੁੱਖ ਮੰਤਰੀ ਰਹੇ ਆ ਉੱਥੋਂ ਦੇ ਮੱਧ ਪ੍ਰਦੇਸ਼ ਦੇ, ਉਹਨਾਂ ਨੂੰ ਖੇਤੀ ਦੀਆਂ ਸਮੱਸਿਆਵਾਂ ਦਾ ਪਤਾ ਹੈ। ਬੁਲਾ ਲਓ, ਬੁਲਾ ਕੇ ਗੱਲ ਕਰੋ। ਔਰ ਉਹੀ ਮੰਗਾਂ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ, ਇਹੀ ਪ੍ਰਧਾਨ ਮੰਤਰੀ ਨੇ ਜਿਹਨਾਂ ਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕੇ, ਬਜਾਏ ਉਸ ਦੇ ਕਿ ਉਹ ਮੰਗਾਂ ਤੇ ਜੋ ਵੀ ਐਮ ਐਸ ਪੀ ਦੀ ਗਾਰੰਟੀ ਜਾਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨੇ, ਅਗਰੇਰੀਅਨ ਸਟੇਟ ਦੀਆਂ ਹੈ, ਹੋਣੀਆਂ ਵੀ ਚਾਹੀਦੀਆਂ ਮੰਗਾਂ ਹੀ ਨੇ, ਅਸੀਂ ਫੂਡ ਬਾਲ ਹਾਂ ਦੇਸ਼ ਦੀ, ਉਹਦੀ ਬਜਾਏ ਉਹਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ। ਹੁਣ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿ ਜੀ ਆਪਦੀ ਰਾਏ ਦਿਓ। ਮੰਡੀਕਰਨ Punjab ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ। ਸਾਡੇ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ, ਏਜੰਸੀ ਹੈ, ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ। ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ, ਕਿਉਂਕਿ ਉੱਥੇ agriculture is a state subject, ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ। ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗਿਆ ਉਹਦੇ 'ਚ ਅਸੀਂ ਅਸੈਪਟ ਨਹੀਂ ਕਰ ਸਕਦੇ ਉਹਨੂੰ। ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇੱਧਰਲੇ ਪਾਸੇ ਦੀ ਫੜਨਾ, ਇੱਧਰਲੇ ਪਾਸੇ ਦੀ ਫੜ ਲੈ। ਔਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚੱਲਦੀਆਂ ਹੁੰਦੀਆਂ। ਠੀਕ ਹੈ, ਤੁਸੀਂ ਇਲੈਕਸ਼ਨ ਜਿੱਤ ਗਏ, ਕੀ ਤੁਹਾਨੂੰ ਇਹ ਲੱਗਣ ਲੱਗ ਗਿਆ ਕਿ ਹਰਿਆਣੇ 'ਚ ਇਲੈਕਸ਼ਨ ਜਿੱਤ ਗਏ ਫਿਰ ਕੀ ਹੁੰਦਾ, ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ? ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ?